ਇਕਾਨਵੇਂ ਚ ਮਦਰ ਹੋ ਗਏ। ਜਦੋਂ ਮਦਰ ਹੋਏ ਆ ਫਿਰ ਤਾਂ ਬਹੁਤ ਬੁਰਾ ਹਾਲ ਹੋਇਆ ਸਾਡਾ, ਫਿਰ ਤਾਂ ਪੁੱਛੋ ਹੀ ਨਾ।
ਕਿਉਂਕਿ ਫਿਰ ਦੇਖੋ, ਫਿਰ ਤਾਂ ਸਾਨੂੰ ਲਵਾਰਿਸ ਛੱਡਤਾ, ਇੱਕ ਕਿਸਮ ਦਾ ਲਵਾਰਿਸ ਛੱਡਿਆ। ਅਸੀਂ ਹੋਸਟਲਾਂ 'ਚ ਪੜ੍ਹੇ, ਠੀਕ, ਸਾਨੂੰ ਕੋਈ ਮਿਲਣ ਹੀ ਨਹੀਂ ਆਉਂਦਾ ਸੀ, ਸਾਨੂੰ ਸਿਰਫ ਮਾਸੀ ਮਿਲਣ ਆਉਂਦੀ ਸੀ ਬਸ। ਚਲੋ ਨਹੀਂ ਪੈਸੇ ਦੇਣੇ, ਘੱਟੋ ਗਾਈਡ ਹੀ ਕਰ ਦਿਓ ਯਾਰ ਕਿ ਤੁਸੀਂ ਬੱਚੋ ਤੁਹਾਡੀ ਪੜ੍ਹਾਈ ਬਹੁਤ ਜ਼ਰੂਰੀ ਆ, ਆਹ ਕਰੋ।
ਆਹ ਕਰੋ, ਆਹ ਨਾ ਕਰੋ।
ਫਿਰ ਅਸੀਂ ਨਸ਼ਿਆਂ 'ਚ ਪੈ ਗਏ, ਹੁਣ ਸਾਨੂੰ ਤਾਂ ਕੀ ਪਤਾ ਸੀ।
ਮਤਲਬ ਕਿਉਂ ਗੁਰੂ ਸਾਹਿਬ ਦੇ ਅੰਗ ਪਾੜੇ, ਇੰਨਾ ਕੁਝ ਕੀਤਾ ਹਨਾ, ਤੇ ਮੈਂ ਹੁਣ ਕਹੂੰਗਾ ਨਹੀਂ, ਉੱਥੇ ਅਸੀਂ ਮਾਫੀਆਂ ਵੀ ਦੇ ਦਿੱਤੀਆਂ। ਜਿੰਨੀਆਂ ਵੀ ਇਹ ਕੁੜੀਆਂ ਹੈਗੀਆਂ ਵੀਡੀਓ ਬਣਾਉਂਦੀਆਂ ਇਦਾਂ ਦੀਆਂ, ਅੱਛਾ ਉਹ ਕੁੜੀਆਂ ਆ ਕੇ ਨਾ ਫੇਸਬੁੱਕ ਤੇ, ਯੂਟਿਊਬ ਤੇ, ਇੰਸਟਾਗ੍ਰਾਮ ਤੇ ਕਹਿੰਦੀਆਂ ਕਹਿੰਦੀਆਂ ਸਾਨੂੰ ਫ੍ਰੀ 'ਚ ਮਤਲਬ ਕਿ ਸਾਡੀ ਬੱਲੇ ਬੱਲੇ ਹੋ ਰਹੀ ਆ। ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਨੂੰ ਕੌਣ ਨਹੀਂ ਜਾਣਦਾ ਹਨਾ। ਮੈਂ ਜਾ ਕੇ ਮੈਂ ਜਾ ਕੇ ਕਿਸੇ ਦੇ ਵੀ ਗੋਲੀ ਮਾਰ ਦਿੰਦਾ ਜਿਹੜਾ ਸਿੱਖੀ ਦੇ ਖਿਲਾਫ ਬੋਲਦਾ। ਮੈਂ ਕਿਸੇ ਕਿਸੇ ਨੇ ਖੜਨਾ ਮੇਰੇ ਮਗਰ, ਕਿਸੇ ਨੇ ਨਹੀਂ ਖੜਨਾ ਗਾ, ਮੈਨੂੰ ਪਤਾ ਇਸ ਚੀਜ਼ ਦਾ। ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਮਾਲਕ ਕਰੇ ਸਾਰੇ ਵਧੀਆ ਹੋਵੋਗੇ। ਅੱਛਾ ਜੀ, ਕਈ ਦਿਨ ਹੋ ਗਏ ਆ ਤੇ ਮੈਂ ਨਾ ਇੱਕ ਵੀਡੀਓ ਪਾਇਆ ਸੀਗਾ, ਉਹ ਮੁੰਡਾ ਆ ਕੋਈ ਪਾਕਿਸਤਾਨ ਦਾ, ਸ਼ਾਇਦ ਇੰਗਲੈਂਡ 'ਚ ਕਿ ਕਿੱਥੇ ਰਹਿੰਦਾ, ਉਹਦੇ ਬਾਰੇ ਇੱਕ ਵੀਡੀਓ ਪਾਇਆ ਸੀ ਵੀ ਅਸੀਂ ਜਿਹੜੇ ਸਿੱਖ ਆ ਨਾ, ਵੀ ਮਤਲਬ ਕਿ ਉਹਨੇ ਕਹੀ ਸੀ ਇਹ ਗੱਲ, ਇਹ ਗੱਲ ਉਹਨੇ ਕਹੀ ਸੀ, ਮੈਂ ਉਸ ਦੀ ਗੱਲ ਹੀ ਤੁਹਾਨੂੰ ਦੱਸੀ ਸੀ ਵੀ ਅਸੀਂ ਨਾ ਗਰੀਬ ਨੂੰ ਕੁੱਟ ਲਿਆ, ਇਹ ਕਰ ਲਿਆ, ਉਹ ਕਰ ਲਿਆ। ਉਹ ਬਹੁਤ ਭਰਾਵਾਂ ਨੇ ਵੀਡੀਓ ਵੇਖੀ ਵੀ ਹੈ ਤੇ ਕਈ ਚੈਨਲਾਂ ਨੇ ਉਹ ਵੀਡੀਓ ਸ਼ੇਅਰ ਵੀ ਕੀਤੀ ਹੈ। ਠੀਕ ਹੈ ਜੀ। ਮੇਰਾ ਮਤਲਬ ਇਹ ਨਹੀਂ ਸੀਗਾ ਵੀ ਕਿਸੇ ਦਾ ਹਨਾ ਵੀ ਦਿਲ ਦੁਖੇ ਉਸ ਗੱਲ ਤੋਂ। ਮੇਰਾ ਮਤਲਬ ਸਿਰਫ ਇੰਨਾ ਕੁ ਸੀਗਾ ਵੀ ਅਸੀਂ ਗਰੀਬਾਂ ਦਾ ਕੀ ਕਰ ਰਹੇ ਹਾਂ। ਅੱਜ ਅਸੀਂ ਕਹਿੰਦੇ ਹਾਂ ਜੀ ਉਹ ਈਸਾਈ ਹੋ ਗਿਆ ਜੀ, ਉਹ ਫਲਾਣਾ ਹੋ ਗਿਆ ਜੀ, ਉਹ ਢਮਕਾਣਾ ਹੋ ਗਿਆ ਜੀ। ਮੈਂ ਪਹਿਲਾਂ ਦੱਸ ਦਿੰਦਾ, ਜੇ ਕਿਸੇ ਭਰਾ ਨੂੰ ਮੇਰੀ ਗੱਲ ਤੋਂ ਗੁੱਸਾ ਆਇਆ ਜਾਂ ਦਿਲ ਦੁਖਿਆ ਤਾਂ ਮੈਂ ਗਲਤੀ ਮੰਨ ਲੈਂਦਾ। ਠੀਕ ਹੈ ਜੀ, ਵੀ ਠੀਕ ਆ। ਕਈ ਵਾਰ ਕੀ ਹੁੰਦਾ ਨਾ, ਬੰਦਾ ਨਾ ਜਦੋਂ ਜਜ਼ਬਾਤੀ ਹੋ ਜਾਂਦਾ ਤਾਂ ਉਹ ਬੋਲ ਜਾਂਦਾ ਆ ਹਨਾ। ਤੇ ਮੈਂ ਵੀ ਉਹ ਇੱਕ ਬਾਈ ਨੇ ਵੀਡੀਓ ਤੇ ਆਪਦੇ ਪੇਜ ਤੇ ਪਾਈ ਹੋਈ ਆ ਵੀਡੀਓ, ਤੇ ਉਹ ਮੈਂ ਸੁਣੀ ਤੇ ਉਹ ਮੈਨੂੰ ਵੀ ਲੱਗਾ ਵੀ ਨਹੀਂ ਯਾਰ, ਕੁਛ ਸ਼ਬਦ ਬੋਲਿਆ ਤੂੰ ਵੀ ਗਲਤ ਹਨਾ, ਵੀ ਉਹਦੇ ਵਾਸਤੇ ਮੈਂ ਸੌਰੀ ਆ, ਗਲਤੀ ਮੰਨਦਾ ਮੈਂ ਇਸ ਗੱਲ ਦੀ। ਪਰ ਹੁਣ ਗੱਲ ਤਾਂ ਇਹ ਆ ਨਾ ਵੀ ਅਸੀਂ ਕਹਿ ਦਿੰਦੇ ਵੀ ਉਹ ਈਸਾਈ ਹੋ ਗਿਆ, ਉਹ ਹੋ ਗਿਆ, ਇਹ ਹੁਣ ਕਿਹਨੇ ਸੋਚਣਾ ਇਹ ਵੀ ਉਹ ਕਿਉਂ ਹੋਈ ਜਾਂਦੇ ਆ, ਉਹ ਕਿਉਂ ਕਰਦੇ ਇਦਾਂ। ਮੈਂ ਤੁਹਾਨੂੰ ਸਹੀ ਦੱਸਾਂ, ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਨੂੰ ਕੌਣ ਨਹੀਂ ਜਾਣਦਾ ਹਨਾ, ਸਾਰੇ ਜਾਣਦੇ ਆ ਆਪਾਂ। ਮੈਨੂੰ ਕੋਈ ਭਰਾ ਕਹਿੰਦਾ ਵੀ ਤੂੰ ਆ ਜਾ, ਵੀ ਆਪਾਂ ਨਾ ਬਾਬਾ ਜੀ ਨਾਲ ਗੱਲ ਕਰਦੇ ਆ ਵੀ ਤੈਨੂੰ ਗੁਰੂ ਘਰਾਂ ਦਾ ਹੀ ਕੰਮ ਨਹੀਂ ਮੁੱਕਣਾ ਗਾ ਹਨਾ, ਵੀ ਤੂੰ ਆ ਜਾ ਹਨਾ। ਪਰ ਮੇਰੇ ਮਨ 'ਚ ਨਾ ਇੱਕ ਡਾਊਟ ਆ, ਇੱਕ ਡਾਊਟ ਆ ਹਨਾ। ਮੈਂ ਬਹੁਤ ਚਿਰ ਤੋਂ ਮਤਲਬ ਕਿ ਇਹ ਚੀਜ਼ ਸੋਚ ਰਿਹਾ ਵੀ ਯਾਰ ਦਾੜਾ ਰੱਖੀਏ, ਕੇਸ ਰੱਖੀਏ, ਸਾਡੇ ਗੁਰੂਆਂ ਨੇ ਤੇ ਸਾਡੇ ਸ਼ਹੀਦ ਹੋਏ ਆ, ਕਿੰਨਾ ਉਹਨਾਂ ਨੇ ਸਾਡੇ ਵਾਸਤੇ ਕੀਤਾ ਤੇ ਅਸੀਂ ਕੀ ਕਰਦੇ ਫਿਰਦੇ ਆ। ਇਹ ਆਉਂਦੀ ਹੈ ਚੀਜ਼। ਜਦੋਂ ਫਿਰ ਇਹ ਚੀਜ਼ ਆ ਜਾਂਦੀ ਹੈ ਨਾ ਵੀ ਮਾੜੇ ਨੂੰ ਤਾਂ ਦਬਾ ਲਓ ਤੇ ਜਿਹੜਾ ਤਕੜਾ ਆ ਉਹਦੇ ਅੱਗੇ ਝੁਕ ਜਾਓ, ਉਹਦੇ ਨਾਲ ਸਮਝੌਤੇ ਕਰ ਲਓ, ਮਤਲਬ ਕਿਉਂ? ਮੇਰੇ ਕਹਿਣ ਦਾ ਮਤਲਬ ਇਹ ਆ ਵੀ ਮਤਲਬ ਕਿਉਂ?
ਫਿਰ ਜੇ ਲੋਕ ਸਾਨੂੰ ਕਹਿੰਦੇ ਆ ਤਾਂ ਫਿਰ ਸਾਨੂੰ ਗੁੱਸਾ ਲੱਗਦਾ, ਤੇ ਜੇ ਕੋਈ ਮੇਰੇ ਵਰਗਾ ਵੀ ਕਹਿੰਦਾ ਫਿਰ ਸਾਨੂੰ ਗੁੱਸਾ ਲੱਗਦਾ। ਜੇ ਹਜੇ ਵੀ ਮੈਂ ਫੇਰ ਦੋ ਤਿੰਨ ਵਾਰੀ ਕਹਿ ਚੁੱਕਾ ਵੀ ਜੇ ਕਿਸੇ ਭਰਾ ਨੂੰ ਉਹ ਵੀਡੀਓ ਦੇਖ ਲਿਓ ਆ, ਤੁਸੀਂ ਵੇਖ ਰਹੇ ਆ ਥੰਬਨੇਲ ਮੈਂ ਦਿੱਤਾ ਹੋਇਆ ਉੱਤੇ, ਇਹ ਵੀਡੀਓ ਆ। ਅੱਛਾ, ਹੁਣ ਜਿਹੜੀ ਗੱਲ ਹੁਣ ਬਾਈ ਦੀ ਲਾ ਲੈਂਦੇ ਆ, Amritpal Mehron ਦੀ ਗੱਲ ਆ, ਠੀਕ ਆ। ਉਹਨੂੰ ਤਾਂ ਹੁਣ ਨਿਹੰਗ ਜਥੇਬੰਦੀਆਂ ਵੀ ਕਈ ਗਲਤ ਕਹੀ ਜਾਂਦੀਆਂ, ਫਿਰ ਹੁਣ ਉਹਨਾਂ ਦਾ ਕੀ ਕਰੋਗੇ ਤੁਸੀਂ? ਲਾਓ ਸੌਦਾ, ਉਹਨਾਂ ਦਾ ਵੀ ਸੌਦਾ ਲਾਓ, ਫਿਰ ਬਣਦਾ ਨਹੀਂ। ਵੀ ਦੇਖੋ, ਮੈਂ ਡਰਾਈਵਰ ਹਾਂ, ਮੈਂ ਡਰਾਈਵਰ ਹਾਂ, ਮੈਥੋਂ ਗੱਡੀ ਲੱਗ ਗਈ, ਠੀਕ ਆ, ਮੈਥੋਂ ਕਿਤੇ ਗੱਡੀ ਲੱਗ ਗਈ। ਹੁਣ ਕੰਪਨੀ ਮੇਰੇ ਪੈਸੇ ਕੱਟ ਰਹੀ ਹੈ, ਕਹਿੰਦੇ ਗਲਤੀ ਤੇਰੀ ਆ। ਹੁਣ ਉਹਨਾਂ ਨੇ ਲਾਇਸੈਂਸ ਕਿਉਂ ਲਿਆ ਮੇਰਾ? ਉਹਨਾਂ ਨੇ ਲਾਇਸੈਂਸ ਵੀ ਲੈ ਕੇ ਰੱਖ ਲਿਆ। ਮਤਲਬ ਲਾਇਸੈਂਸ ਥੋੜ੍ਹੀ ਨਾ ਬਣਦਾ। ਮੈਂ ਇਹ ਵੀ ਗੱਲ ਕੀਤੀ ਸੀਗੀ ਵੀ ਬਾਈ ਮਹਿਰੋਂ ਨੇ ਜਿਹੜਾ ਕੀਤਾ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਮੈਂ ਹੀ ਵੀਡੀਓ ਪਾਈ ਸੀ ਵੀ ਬਾਈ ਬਹੁਤ ਵਧੀਆ ਕੀਤਾ, ਲੇਕਿਨ ਉਹ ਮੈਂ ਲੌਕ ਕੀਤੀ ਹੋਈ, ਹੁਣ ਮੈਂ ਕੋਈ ਲੌਕ ਖੋਲ ਦੂੰਗਾ, ਉਹਦਾ ਥੰਬਨੇਲ ਵੀ ਦੇਖ ਲਓ। ਉੱਤੇ ਮੈਂ ਵੀਡੀਓ ਕੀਤੀ ਸੀ, ਬਾਈ ਬਹੁਤ ਸੋਹਣੀ ਕੀਤੀ ਹੈ ਤੂੰ, ਦੂਜਿਆਂ ਨੂੰ ਅਕਲ ਆਊਗੀ, ਤੇ ਆਈ ਵੀ ਆ, ਤੇ ਆਈ ਵੀ ਆ। ਇਹ ਨਹੀਂ ਵੀ ਅਕਲ ਨਹੀਂ ਆਏਗੀ, ਦੂਜਿਆਂ ਨੂੰ ਅਕਲ ਵੀ ਆਈ ਆ। ਲੇਕਿਨ ਹੁਣ ਇੱਥੇ ਇੱਕ ਗੱਲ ਹੋਰ ਖੜਦੀ ਆ। ਹੁਣ ਜਿੰਨੀਆਂ ਵੀ ਇਹ ਕੁੜੀਆਂ ਹੈਗੀਆਂ ਵੀਡੀਓ ਬਣਾਉਂਦੀਆਂ ਇਦਾਂ ਦੀਆਂ, ਜਿਹੜੇ ਹੁਣ ਇਦਾਂ ਨਾ ਐਂ ਬਹਿ ਜਾਣਗੇ, ਉਹ ਵੀਡੀਓ ਵਾਲੀ ਉਂਗਲਾਂ ਕਰੀ ਜਾਂਦੇ ਆ, ਉਹ ਬੋਲੀ ਜਾਂਦਾ, ਮਤਲਬ ਹੁਣ ਇਹ ਕੀ ਸਾਬਤ ਕਰਦੇ ਆ? ਮਤਲਬ ਉਹ ਵੀ ਤਾਂ ਹੁਣ ਉਹ ਕਰ ਹੀ ਰਹੇ ਆ ਨਾ, ਉਹ ਪ੍ਰਮੋਟ ਕਰ ਰਹੇ ਆ ਉਹਨਾਂ ਲੋਕਾਂ ਨੂੰ। ਅੱਛਾ, ਉਹ ਕੁੜੀਆਂ ਆ ਕੇ ਨਾ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਕਹਿੰਦੀਆਂ ਕਹਿੰਦੀਆਂ ਸਾਨੂੰ ਫ੍ਰੀ 'ਚ ਮਤਲਬ ਕਿ ਸਾਡੀ ਬੱਲੇ ਬੱਲੇ ਹੋ ਰਹੀ ਆ। ਮਤਲਬ ਮੈਂ ਮੈਂ ਉਸ ਸਮਾਜ ਦੀ ਗੱਲ ਕਰਦਾ, ਮੈਂ ਉਸ ਸਮਾਜ ਦੀ ਗੱਲ ਕਰਦਾ ਵੀ ਅਸੀਂ ਕੌਣ ਆ, ਕੀ ਆ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਜੀ ਇੱਦਾਂ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਇੱਕ ਪਾਸੇ ਅਸੀਂ ਉਹਨਾਂ ਨੂੰ ਪ੍ਰਮੋਟ ਕਰੀ ਜਾਂਦੇ ਹਾਂ। ਬੜੇ ਚੈਨਲ ਆ ਇੱਦਾਂ ਦੇ, ਬੜੇ ਚੈਨਲ ਆ, ਪੇਜਾਂ ਤੇ ਕੀ, ਇੰਸਟਾਗ੍ਰਾਮ ਕੀ, ਇਹ ਅਟਰਮ ਪਟਰਮ ਚਟਰਮ ਜੋ ਵੀ ਹੈ, ਵੀ ਲੋਕ ਫੇਰ ਨਹੀਂ ਹਟਦੇਗੇ। ਹੁਣ ਅਸੀਂ ਕਿਹਦਾ ਕਿਹਦਾ ਸੌਦਾ ਲਾਈਏ ਦੱਸੋ, ਕਿਹਦਾ ਕਿਹਦਾ ਸੌਦਾ ਲਾਵਾਂਗੇ? ਮੇਰਾ ਇਹ ਕਹਿਣ ਦਾ ਮਤਲਬ ਇਹੀ ਸੀਗਾ ਵੀ ਉਹਦੇ ਪਾਸਪੋਰਟ ਤੇ ਉਹ ਫੋਨ ਕਾਹਤੇ ਲੈ ਗਿਆ ਫਿਰ ਬੰਦਾ? ਹੁਣ ਤੁਸੀਂ ਇੱਕ ਵੀਡੀਓ ਆ, ਮੈਂ ਉਹਦਾ ਲਿੰਕ ਦਊਂਗਾ, Rajasthan ਕਿਹੜੀ ਨਿਹੰਗ ਜਥੇਬੰਦੀ ਆ ਉਹ ਮੈਂ ਭੁੱਲ ਗਿਆ, ਉਹਨਾਂ ਨੇ ਇੱਕ ਵੀਡੀਓ ਪਬਲਿਸ਼ ਕੀਤੀ ਆ ਕਿ Amritpal Mehron ਬਾਰੇ ਕੋਈ ਗੱਲਬਾਤ ਕੀਤੀ ਹੈ ਉਹਨਾਂ ਨੇ, ਕੋਈ ਕੁੜੀ ਦੀ ਕੋਈ ਗੱਲਬਾਤ ਹੋਈ ਸੀ ਗੁਰੂ ਘਰ ਦੇ ਵਿੱਚ, ਠੀਕ ਆ, ਤੇ ਉਸ ਤੇ ਉਹਨਾਂ ਨੇ ਉਹ ਵੀਡੀਓ ਕੀਤੀ ਆ। ਹੁਣ ਨਿਹੰਗ ਵੀਰ ਕਿੰਨੇ ਹੈਗੇ ਆ, ਮਤਲਬ ਕਿ ਬੋਲੀ ਜਾਂਦੇ, ਉਹਨੂੰ ਗਲਤ ਕਹੀ ਜਾਂਦੇ ਆ। ਹੁਣ ਇੱਕ ਵੀਰ ਹੈਗਾ ਵਾ, ਮੈਂ ਉਹਦਾ ਨਾਂ ਨਹੀਂ ਲੈਣਾ, ਨਾਂ ਮੈਨੂੰ ਯਾਦ ਆ। ਉਹ ਪਹਿਲਾਂ ਤਾਂ ਕਹਿੰਦਾ ਸੀਗਾ ਵੀ ਬਹੁਤ ਵਧੀਆ ਕੀਤਾ ਮੇਰੇ ਵਾਂਗੂ, ਪਹਿਲਾਂ ਤਾਂ ਕਹਿੰਦਾ ਸੀ ਬਹੁਤ ਵਧੀਆ ਕੀਤਾ, ਤੇ ਹੁਣ ਉਹ ਕਹੀ ਜਾਂਦਾ ਵੀ ਉਹ ਏਜੰਸੀਆਂ ਦੇ ਨਾਲ ਉਹਦੀ ਗੱਲਬਾਤ ਹੋ ਸਕਦੀ ਆ, ਉਹ ਇੱਦਾਂ ਹੋ ਸਕਦਾ, ਉਹ ਹੋ ਸਕਦਾ, ਹਨਾ। ਇੱਦਾਂ ਗੱਲਾਂ ਬਾਤਾਂ ਜਦੋਂ ਜਦੋਂ ਕਲੀਅਰ ਹੁੰਦੀ ਹੈ ਨਾ ਗੱਲ, ਫੇਰ ਬੰਦੇ ਨੂੰ ਖੁਦ ਤੇ ਡਾਊਟ ਹੁੰਦਾ ਵੀ ਯਾਰ ਮੈਂ ਗਲਤ ਕਰ ਗਿਆ, ਹਨਾ। ਜਿੱਦਾਂ ਮੈਂ ਉਹ ਵੀਡੀਓ ਵੇਖੀ, ਉਹ 'ਚ ਦੋ ਤਿੰਨ ਸ਼ਬਦ, ਦੋ ਚਾਰ ਸ਼ਬਦ ਮੈਂ ਵੀ ਗਲਤ ਬੋਲਿਆ ਆ, ਮੈਂ ਉਹਨਾਂ ਵਾਸਤੇ ਮਾਫੀ ਚਾਹੁੰਦਾ। ਪਰ ਗੁੱਸਾ ਆਇਆ ਮੈਨੂੰ ਇਸ ਗੱਲ ਦਾ, ਗੁੱਸਾ ਆਇਆ ਵੀ ਅਸੀਂ ਇੱਦਾਂ ਦੇ ਬੰਦਿਆਂ ਬਾਰੇ ਨਹੀਂ ਬੋਲਦੇਗੇ, ਇਹਨਾਂ ਵਾਸਤੇ ਨਹੀਂ ਅਸੀਂ ਖੋਲ੍ਹਦੇ। ਬੰਦਾ ਭਾਵੇਂ ਇੰਗਲੈਂਡ ਬੈਠਾ, ਜਿੱਥੇ ਸਾਊਦੀਆ ਬੈਠਾ, ਦੁਬਈ ਬੈਠਾ, ਕਿਤੇ ਵੀ ਬੈਠਾ, ਅਸੀਂ ਘੱਟ ਤੋਂ ਘੱਟ ਬੋਲ ਤਾਂ ਸਕਦੇ ਹਾਂ ਨਾ ਵੀ ਵੀਰੇ ਯਾਰ ਤੂੰ ਇਹ ਗਲਤ ਬੋਲ ਰਿਹਾ। ਐਸੀ ਗੱਲ ਨਹੀਂ, ਬੜੇ ਭਰਾ ਬੋਲੇ ਵੀ ਆ। ਅੱਛਾ, ਕੁਛ ਭਰਾ ਹੁਣ ਹੁਣ ਜਿੱਦਾਂ ਮੈਂ ਉਹ ਵੀਡੀਓ ਵਿਖਾਈ ਆ, ਹੁਣ ਮੈਂ ਇਸਲਾਮ ਨੂੰ ਗਾਲਾਂ ਕੱਢਾਂ? ਨਹੀਂ ਨਾ, ਇੱਦਾਂ ਥੋੜ੍ਹੀ ਨਾ ਹੁੰਦਾ ਵੀ ਹੁਣ ਜੇ ਇੱਕ ਬੰਦਾ ਮੂਰਖ ਆ, ਉਹਦੇ ਨਾਲ ਸਾਰੇ ਮੂਰਖ ਹੋ ਜਾਓ, ਹਨਾ। ਵੀ ਇੱਕ ਬੰਦਾ ਉਹਨੂੰ ਇਤਿਹਾਸ ਦਾ ਨਹੀਂ ਪਤਾ, ਮੈਂ ਐਵੇਂ ਕਹਾਂ ਵੀ ਸਾਨੂੰ ਵੀ ਕਿੰਨਾ ਕੁ ਪਤਾ ਆ, ਅਸੀਂ ਵੀ ਗਰੀਬ ਘਰਾਂ 'ਚ ਪਲੇ ਆ, ਟਾਈਮ ਹੀ ਨਹੀਂ ਸੀ ਹੁੰਦਾ, ਜਿਉਂ ਪੜ੍ਹਨੋਂ ਹਟੇ ਆ ਤਾਂ ਦਿਹਾੜੀਆਂ ਕਰਨ ਲੱਗ ਪਓ, ਠੀਕ ਹੈ ਜੀ। ਸੋ ਇਹ ਗੱਲਾਂ ਬਾਤਾਂ ਆ, ਜੇ ਅਸੀਂ ਹੁਣ ਉਹਨੂੰ ਉਹਨੂੰ ਗਾਲਾਂ ਕੱਢਾਂਗੇ ਤਾਂ ਫਿਰ ਸਾਡਾ ਤੇ ਉਹਦਾ ਤਾਂ ਫਰਕ ਹੀ ਨਹੀਂ ਹੋ ਗਿਆ ਕੋਈ। ਜਾਂ ਤੁਹਾਨੂੰ ਲੱਗਦਾ ਕਿ ਕੋਈ ਫਰਕ ਹੈਗਾ? ਅਸੀਂ ਕਈ ਵਾਰ ਨਾ ਜਜ਼ਬਾਤੀ ਹੋ ਜਾਂਦੇ ਹਾਂ, ਹੋ ਜਾਂਦਾ ਬੰਦੇ ਤੋਂ। ਹੁਣ ਉਸ ਬੰਦੇ ਨੇ ਇੱਕ ਵੀਡੀਓ ਨਹੀਂ, ਬਹੁਤ ਵੀਡੀਓ ਔਰ ਬਹੁਤ ਬਹੁਤ ਤਰ੍ਹਾਂ ਦੀਆਂ ਵੀਡੀਓ ਮੇਰੇ ਕੋਲ ਨਾ, ਮੇਰੇ ਕੋਲ ਸਮਾਨ ਨਾ ਬਹੁਤ ਪਿਆ ਆ, ਪਰ ਮੈਂ ਇਸੇ ਕਰਕੇ ਕਹਿ ਦਿੰਦਾ ਵੀ ਨਹੀਂ ਯਾਰ, ਸਾਡੇ ਸਿੱਖ ਭਰਾ ਆ ਵੀ ਮਤਲਬ ਨਹੀਂ ਯਾਰ ਇੱਦਾਂ ਨਹੀਂ, ਇੱਦਾਂ ਦੀਆਂ ਵੀਡੀਓ ਨਹੀਂ ਵਿਖਾਉਣੀਆਂ ਹੈਗੀਆਂ, ਸਾਡੀਆਂ ਖੁਦ ਦੀਆਂ ਗਲਤੀਆਂ। ਹੁਣ ਜੇ ਮੈਂ ਉਹ ਦਿਖਾਉਣ ਲੱਗਾ ਤਾਂ ਮੈਂ ਤਾਂ ਕਈ ਕਹਿੰਦੇ ਤੂੰ ਤਾਂ ਵਿਊ ਵਾਸਤੇ ਮਤਲਬ ਕਿ ਇੱਦਾਂ ਕਰਦਾ। ਯਾਰ ਇੱਕ ਚੀਜ਼ ਸੋਚੋ ਤੁਸੀਂ ਵੀ ਜੇ ਮੈਂ ਵਿਊ ਵਾਸਤੇ ਕਰਦਾ ਤਾਂ ਫਿਰ ਤਾਂ ਮੈਂ ਰੈਗੂਲਰ ਅੰਮ੍ਰਿਤਪਾਲ ਬਾਈ ਦੀਆਂ ਵੀਡੀਓ ਪਾਈ ਜਾਂਦਾ ਵੀ ਹਾਂ ਵੀ ਉਹਨੇ ਚੱਕਤਾ ਕੰਮ ਜੀ, ਜਿਹੜੇ ਉਹਦੇ ਖਿਲਾਫ ਬੋਲਦੇ ਉਹਨਾਂ ਨੂੰ ਗਾਲਾਂ ਕੱਢੀ ਜਾਂਦਾ। ਅੱਛਾ, ਤੇ ਕਈ ਭਰਾ ਮੈਨੂੰ ਕਹੀ ਜਾਂਦੇ ਆ ਤੂੰ ਤੂੰ ਭਈਆ, ਤੂੰ ਫਲਾਣਾ, ਉਹ ਤੇਰੀ ਭੂਆ ਲੱਗਦੀ ਸੀ, ਉਹਦੇ 'ਚ ਮੈਂ ਕਿਹਾ ਨਾ, ਹਨਾ, ਤੇ ਉਹ ਤਾਂ ਕਰਕੇ ਕਈ ਭਰਾਵਾਂ ਨੂੰ ਗੁੱਸਾ ਲੱਗਾ ਇਸ ਗੱਲ ਦਾ, ਉਹਨਾਂ ਸ਼ਾਇਦ ਵੀਡੀਓ ਪੂਰਾ ਤਾਂ ਵੇਖਿਆ ਨਹੀਂਗਾ। ਤੇ ਤੂੰ ਤੂੰ ਸਾਨੂੰ ਭਈਆ ਲੱਗਦਾ, ਤੂੰ ਫਲਾਣਾ ਲੱਗਦਾ, ਤੂੰ ਆਰ ਐਸ ਐਸ ਦਾ ਬੰਦਾ, ਦੱਸੋ ਹਨਾ, ਵੀ ਮਨੋਂ ਹੀ ਕੋਈ ਵੀ ਗੱਲ ਬਣਾ ਦੇਣੀ। ਅਸੀਂ ਭਰਾਵਾ ਨੋਰਮਲ ਬੰਦੇ ਆ, ਇੱਥੇ ਕੰਮ ਧੰਦਾ ਕਰਦੇ ਆ, ਅਸੀਂ ਕੋਈ ਉਹ ਬੰਦੇ ਨਹੀਂਗੇ, ਕੁਛ ਨਹੀਂਗੇ। ਜੇ ਤੁਸੀਂ ਭਰਾਵੋ ਕਹੋਗੇ ਤਾਂ ਆਪਾਂ ਨਹੀਂ ਬੋਲਦੇਗੇ। ਮੇਰੇ ਕੋਲ ਹੋਰ ਬੜੇ ਸਾਧਨ ਆ, ਮੇਰੇ ਕੋਲ ਬੜੇ ਟੌਪਿਕ ਆ ਇੱਦਾਂ ਦੇ, ਮੈਂ ਤਾਂ ਲੋਕਾਂ ਨੂੰ ਦੱਸਦਾ ਹੁੰਦਾ ਵੀ ਇਸ ਤਰੀਕੇ ਨਾਲ ਵੀਡੀਓ ਬਣਾਓ, ਇੱਦਾਂ ਬਣਾਓ, ਸਾਧਨ ਬੜੇ ਆ। ਲੇਕਿਨ ਕਈ ਵਾਰ ਸੋਚੀਦਾ ਵੀ ਨਹੀਂ ਆਪਾਂ ਨਹੀਂ ਯਾਰ, ਆਪਾਂ ਇਸ ਗੱਲ 'ਤੇ ਗੱਲ ਕਰੀਏ। ਹੁਣ ਮੈਨੂੰ ਕਈ ਆਰ ਐਸ ਐਸ ਦਾ ਬੰਦਾ, ਤੂੰ ਤਾਂ ਪਤਾ ਨਹੀਂ ਕੀ ਕੀ ਗਾਲਾਂ ਕੱਢੀ ਜਾਂਦੇ ਆ, ਹਨਾ। ਉਹ ਜਿਹੜੇ ਭਰਾ ਨੇ ਆਪਣੇ ਚੈਨਲ 'ਤੇ ਕਈ ਭਰਾ ਆਉਂਦੇ ਵੀ ਆ ਜਿਨ੍ਹਾਂ ਨੂੰ ਸਮਝ ਆਉਂਦੀ ਆਪਣੀ ਗੱਲ ਦੀ ਵੀ ਠੀਕ ਆ, ਕਈ ਭਰਾ ਇਹ ਵੀ ਕਹਿੰਦੇ ਵੀ ਤੂੰ ਯਾਰ ਥੋੜ੍ਹਾ ਗਲਤ ਬੋਲ ਗਿਆ, ਹਨਾ। ਤਾਂ ਮੈਨੂੰ ਵੀ ਫੀਲ ਹੋਈ ਆ ਇਹ ਗੱਲ ਵੀ ਮੈਂ ਥੋੜ੍ਹਾ ਨਾ ਗਲਤ ਬੋਲ ਗਿਆ।
ਬਾਕੀ ਹੁਣ ਕੀ ਗੱਲ ਕਰੀਏ, ਹੁਣ ਕਿੰਨੀਆਂ ਕੁ ਵੀਡੀਓ ਦਿਖਾਵਾਂ। ਮੈਂ ਹੁਣ ਇਹ ਸੋਚਦਾ ਆ ਵੀ ਫਾਇਦਾ ਨਹੀਂ ਇਹਨਾਂ ਗੱਲਾਂ ਦਾ, ਇਹਨਾਂ ਗੱਲਾਂ ਦਾ ਨਾ ਕੋਈ ਫਾਇਦਾ ਨਹੀਂ ਆ। ਕਿਸੇ ਨੂੰ ਸੱਚ ਸਾਹਮਣੇ ਲੈ ਕੇ ਆਉਣਾ, ਸੱਚ ਕਿਸੇ ਨੂੰ ਦੱਸਣਾ, ਸੱਚ ਬੋਲਣ ਵਾਲਾ ਬੰਦਾ ਨਾ ਮਾਰਿਆ ਜਾਂਦਾ। ਦੁੱਖ ਹੁੰਦਾ ਆ, ਦੁੱਖ ਹੁੰਦਾ ਇਹਨਾਂ ਚੀਜ਼ਾਂ ਦਾ। ਹੁਣ ਉਹ ਮੇਰੀ ਗੱਲ ਵਿੱਚ ਰਹਿ ਗਈ ਆ, ਬਾਬਾ ਮੇਜਰ ਸਿੰਘ ਜੀ ਸੋਢੀ ਆ ਉਹਨਾਂ ਵਾਲੀ ਗੱਲ। ਤੇ ਉਹ ਮੈਨੂੰ ਭਰਾ ਕਹਿੰਦਾ ਵੀ ਤੂੰ ਇੱਥੇ ਆ ਜਾ, ਵੀ ਗੁਰੂ ਘਰਾਂ ਦੇ ਵਿੱਚ ਨਾ ਬੜਾ ਕੰਮ ਆ, ਵੀ ਅੰਮ੍ਰਿਤ ਛਕ ਲਾ ਤੂੰ ਤੇ ਤੇ ਆਪਾਂ ਬਾਬਾ ਜੀ ਨਾਲ ਗੱਲ ਕਰ ਲੈਂਦੇ ਆ, ਵੀ ਤੈਨੂੰ ਗੁਰੂ ਘਰਾਂ ਦਾ ਕੰਮ ਹੀ ਨਹੀਂ ਮੁੱਕਣਾ। ਜਿੱਦਾਂ ਮੈਂ ਏਸੀਆਂ ਦਾ ਕੰਮ ਕਰਦਾ ਹਨਾ, ਏਸੀ ਫਰਿੱਜਾਂ ਦਾ ਮੈਂ ਕੰਮ ਕਰਦਾ ਹਨਾ। ਤੇ ਮੈਂ ਇਹੀ ਚੀਜ਼ ਸੋਚ ਕੇ ਮੈਂ ਕਿਹਾ ਯਾਰ ਬੜਾ ਰੌਲਾ ਆਇਆ ਇਹਨਾਂ ਚੀਜ਼ਾਂ ਦਾ, ਮੈਥੋਂ ਫੇਰ ਕਿਤੇ ਬੋਲ ਹੋ ਜਾਣਾ ਤੇ ਫਿਰ ਸਾਰਿਆਂ ਨੇ ਕਹਿਣਾ ਤੂੰ ਘੋਨਾ ਮੋਨਾ, ਤੈਨੂੰ ਇਤਿਹਾਸ ਦਾ ਨਹੀਂ ਪਤਾ ਤੇ ਇੱਦਾਂ ਨਹੀਂ ਪਤਾ ਗਾ। ਮੈਂ ਇੱਕ ਹਿਸਾਬ ਲਾਇਆ ਵੀ ਜਿਹਨੂੰ ਇਤਿਹਾਸ ਦਾ ਪਤਾ ਹੈ ਨਾ, ਉਹੀ ਬੋਲ ਸਕਦਾ ਹੈ ਯਾਰ। ਮੈਂ ਹੁਣ ਹੋਰ ਕੁਝ ਨਹੀਂ ਕਹਿਣਾ ਗਾ, ਤੁਹਾਡੀ ਮਰਜ਼ੀ ਆ। ਹੁਣ ਗੱਲ ਜੇ ਹੁਣ ਗੱਲ ਕਰੀਏ, ਕਈ ਭਰਾ ਕਮੈਂਟ ਕਰਦੇ ਵੀ ਇੰਦਰਾ ਗਾਂਧੀ ਮਾਰੀ ਸੀ, ਬੇਅੰਤੇ ਬੁੱਚੜ ਨੂੰ ਮਾਰਿਆ ਸੀ, ਇੱਦਾਂ ਕਮੈਂਟਾਂ ਕਰਦੇ ਆ, ਕਮੈਂਟ ਕਰਦੇ ਆ ਕੇ। ਤੇ ਗੱਲ ਇੱਦਾਂ ਆ ਵੀ ਹੁਣ ਸਤਵੰਤ ਸਿੰਘ, Beant Singh ਹਨਾ, ਵੀ ਉਹਨਾਂ ਦੇ ਹਾਲਾਤਾਂ ਤੋਂ ਵੀ ਕੋਈ ਉਹ ਨਹੀਂ ਗਾ। ਕਈ ਮੈਨੂੰ ਕਹਿੰਦੇ ਤੂੰ ਸੂਰੀ ਦਾ ਛੋਟਾ ਭਰਾ ਆ, ਤੇ ਕੋਈ ਗੱਲ ਨਹੀਂ ਭਰਾਵੋ, ਕਹੀ ਜਾਓ ਕਹੀ ਜਾਓ, ਕੋਈ ਗੱਲ ਨਹੀਂ, ਮੈਂ ਕੀ ਆ ਮੈਨੂੰ ਪਤਾ ਆ। ਹੁਣ ਜਿੰਨਾ ਜਿਹਨੇ ਮੰਨ ਲਓ ਵੀ ਸੂਰੀ ਦਾ ਮਤਲਬ ਸੋਧਾ ਲਾਇਆ ਸੀਗਾ ਜਿਹਨੇ ਹਨਾ, ਜਿਹਨੇ ਉਹਦਾ ਸੋਧਾ ਲਾਇਆ ਸੀਗਾ, ਤੇ ਉਹ ਵੀ ਤੁਹਾਨੂੰ ਪਤਾ ਹੀ ਆ, ਬੜੇ ਵੀਡੀਓ ਪਏ ਆ। ਹੁਣ ਮੈਂ ਉਹ ਕਿਉਂ ਨਹੀਂ ਵਿਖਾਉਂਦਾ ਹੈਗਾ। ਭਗਤ ਸਿੰਘ ਜੀ ਲਾਓ ਤੁਸੀਂ, ਛੱਡੋ ਇਹ ਤਾਂ ਅੱਜ ਦੀਆਂ ਗੱਲਾਂ, ਇਹ ਦੂਰ ਦੀਆਂ ਗੱਲਾਂ ਨੇ। ਸਰਦਾਰ ਊਧਮ ਸਿੰਘ ਜੀ ਤੇ ਭਗਤ ਸਿੰਘ ਜੀ ਤੇ ਜਿੰਨੇ ਵੀ ਸ਼ਹੀਦ ਸਾਡੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਹਨਾ, ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਮਤਲਬ ਇਹੋ ਕੀਤਾ ਸੀ ਹਨਾ, ਪਤਾ ਹੀ ਆ ਸਾਰਿਆਂ ਨੂੰ ਪਤਾ ਹੀ ਹੈ। ਹੁਣ ਤੁਸੀਂ ਉਹਨਾਂ ਦੇ ਹਾਲਾਤ ਵੇਖ ਲਓ ਵੀ ਅਸੀਂ ਕਿੰਨਾ ਕੁ ਸੰਭਾਲ ਰਹੇ ਹਾਂ ਉਹਨਾਂ ਨੂੰ। ਹੋ ਸਕਦਾ ਮੇਰੀ ਮੇਰੀ ਇਸ ਗੱਲ ਤੋਂ ਵੀ ਕਿਸੇ ਨੂੰ ਮਤਲਬ ਕਿ ਚਿੜ ਹੋਵੇ ਵੀ ਇਹ ਗੱਲ ਕਿਉਂ ਕਹਿ ਰਿਹਾ ਬੰਦਾ। ਦੇਖੋ ਮਿੱਤਰੋ, ਇਹ ਸੋਚਣਾ ਤਾਂ ਪੈਣਾ। ਅੱਜ ਲੋਕ ਈਸਾਈ ਹੋਈ ਜਾਂਦੇ ਆ, ਧਰਮ ਚੇਂਜ ਕਰੀ ਜਾਂਦੇ, ਕਿਉਂ ਕਰੀ ਜਾਂਦੇ? ਇਹੀ ਕਾਰਨ ਆ। ਹੁਣ ਤੁਸੀਂ ਮੇਰਾ ਕਾਰਨ ਦੇਖ ਲਿਆ। ਅੱਛਾ, ਮੇਜਰ ਸਿੰਘ ਜੀ ਸੋਢੀ ਪਹੁੰਚੀ ਹੋਈ ਹਸਤੀ, ਉਹਦੀ ਸ਼ਰਨ ਵਿੱਚ ਆਉਣ ਨੂੰ ਮੈਨੂੰ ਕੋਈ ਬੰਦਾ ਕਹਿ ਰਿਹਾ, ਅੱਛਾ ਫਿਰ ਮੇਰਾ ਫੇਰ ਨਹੀਂ ਮਨ ਬਣ ਰਿਹਾ, ਮੇਰਾ ਮਨ ਨਹੀਂ ਬਣ ਰਿਹਾ। ਤੁਸੀਂ ਸਾਰੇ ਜਾਣਦੇ ਆ ਕੌਣ ਆ, ਕੀ ਕਿਰਦਾਰ ਆ ਉਹਨਾਂ ਦਾ। ਹੁਣ ਮੈਂ ਸੂਰੀ ਦੀ ਗੱਲ ਕਰਦਾ ਸੀਗਾ ਵੀ ਉਹਦੀ ਕੱਪੜੇ ਦੀ ਦੁਕਾਨ ਸੀ ਮੁੰਡੇ ਦੀ। ਮੈਨੂੰ ਲੱਗਦਾ ਇੱਕ ਵੀਰ ਆ ਸੁਖ ਸੁਖ ਸੁਖਪਾਲ, ਸੁਖਬੀਰ, ਇਦਾਂ ਦਾ ਕੁਛ ਨਾਮ ਆ ਉਹਨਾਂ ਦਾ। ਉਹਨਾਂ ਦੀ ਇੱਕ ਮੈਂ ਵੀਡੀਓ ਵੇਖੀ ਸੀ, ਉਹਨਾਂ ਨੇ ਹਾਲਾਤ ਵਿਖਾਏ ਸੀ, ਉਹਨਾਂ ਦੇ ਹਾਲਾਤ ਦੱਸੇ ਸੀ।
ਦੇਖੋ ਵੀਰੋ, ਗੁੱਸਾ ਕਰਨ ਵਾਲੀ ਗੱਲ ਨਹੀਂ, ਗੁੱਸੇ ਵਾਲੀ ਗੱਲ ਨਹੀਂ, ਗੁੱਸੇ ਵਾਲੀ ਗੱਲ ਨਹੀਂ, ਸਮਝਣਾ ਪੈਣਾ। ਅਸੀਂ ਯਾਰ ਮੰਨ ਲਓ ਅਸੀਂ ਪਤਾ ਕੀ ਕਹਿ ਦਿੰਨੇ ਆ, ਅਸੀਂ ਐਂ ਕੀਤਾ, ਅਸੀਂ ਥੋੜੀ ਕੀਤਾ, ਅਸੀਂ ਨਹੀਂ ਕੀਤਾ, ਅਸੀਂ ਨਹੀਂ ਕੀਤਾ, ਅਸੀਂ ਨਹੀਂ ਕੀਤਾ, ਜਿਨ੍ਹਾਂ ਨੇ ਕੀਤਾ ਉਹਨਾਂ ਨੇ ਕੀਤਾ। ਹੁਣ ਮੰਨ ਲਓ ਕਿਸੇ ਕੋਲ ਚਾਰ ਮਰੱਬੇ ਆ, ਪਿਓ ਦਾਦੇ ਦੀ ਜਾਇਦਾਦ ਆ ਉਹਦੇ ਕੋਲੇ, ਉਹ ਕਿਸੇ ਤੇ ਉਹਦਾ ਰੋਹਬ ਮਾਰੇ ਵੀ ਮੇਰੇ ਕੋਲ ਚਾਰ ਮਰੱਬੇ ਆ, ਮੇਰੇ ਕੋਲ ਚਾਰ ਮਰੱਬੇ ਆ, ਚਾਰ ਮਰੱਬੇ ਉਹਦੇ ਥੋੜੀ, ਉਹ ਤਾਂ ਪਿਓ ਦਾਦੇ ਦੇ ਆ ਨਾ ਉਹਦੇ ਦੇ। ਉਦਾਂ ਦਾ ਸਾਨੂੰ ਉਦਾਂ ਦੀ ਲੀਹ ਤੇ ਚੱਲਣਾ ਪੈਣਾ। ਜੇ ਅਸੀਂ ਉਦਾਂ ਦੀ ਲੀਹ ਤੇ ਚੱਲਦੇ ਨਹੀਂਗੇ ਤਾਂ ਫਿਰ ਸਾਨੂੰ ਮਤਲਬ ਕਿ ਉਹ ਕਰਨ ਕਹਿਣ ਦਾ ਫਾਇਦਾ ਨਹੀਂਗਾ। ਹੁਣ ਮੈਂ ਕਹੀ ਜਾਵਾਂ ਉਹ ਕੀਤਾ, ਮੈਂ ਉਹ ਕੀਤਾ, ਮੈਂ ਫਲਾਣਾ ਕੀਤਾ, ਮੈਂ ਥੋੜ੍ਹੀ ਮੈਂ ਕੀ ਕੀਤਾ? ਉਹ ਜਿਹੜੇ ਕਰਨ ਵਾਲੇ ਸੀਗੇ ਉਹ ਹੋਰ ਸੀਗੇ, ਠੀਕ ਆ, ਉਹ ਉਹਨਾਂ ਨੇ ਕੀਤਾ, ਉਹ ਸਾਡੇ ਸੀਗੇ, ਇਸ ਚੀਜ਼ ਨੂੰ ਅਸੀਂ ਮੰਨ ਸਕਦੇ ਹਾਂ। ਪਰ ਅਸੀਂ ਕੀ ਕੀਤਾ? ਅਸੀਂ ਸਿਰਫ ਔਰ ਸਿਰਫ ਲੰਗਰ ਲਾਏ ਆ, ਲੰਗਰ ਲਾਏ ਆ। ਵੀਰੋ ਦੇਖੋ, ਗੁੱਸਾ ਲੱਗਦਾ ਇਹਨਾਂ ਗੱਲਾਂ ਦਾ, ਗੁੱਸਾ ਲੱਗਦਾ ਆ। ਅਸੀਂ ਲੰਗਰ ਲਾਏ ਆ ਸੜਕਾਂ ਦੇ ਵਿੱਚ ਜਾ ਜਾ ਕੇ, ਲੋਕਾਂ ਨੂੰ ਧੱਕੇ ਨਾਲ ਢਾਹ ਢਾਹ ਕੇ ਮਤਲਬ ਕਿ ਲੰਗਰ ਛਕਾਇਆ। ਮੈਂ ਨਹੀਂ ਕਹਿੰਦਾ ਲੰਗਰ ਨਹੀਂ ਲਾਣਾ ਚਾਹੀਦਾ ਹੈਗਾ, ਗੁਰੂ ਘਰਾਂ ਦੇ ਵਿੱਚ ਲੰਗਰ ਲੱਗਦੇ ਆ, ਬਹੁਤ ਵਧੀਆ ਗੱਲ ਆ, ਉਹ ਹਰ ਵਕਤ ਚੱਲਣੇ ਚਾਹੀਦੇ, ਉਹ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਆ ਔਰ ਹੋਣੇ ਵੀ ਚਾਹੀਦੇ ਆ। ਸੜਕਾਂ 'ਚ ਲੰਗਰ ਲਾਉਣ ਲੱਗ ਪਏ ਅਸੀਂ, ਲੋਕਾਂ ਨੂੰ ਧੱਕੇ ਨਾਲ ਰੋਕ ਰੋਕ ਕੇ, ਮਤਲਬ ਕਿ ਜਿੱਦਾਂ ਉਹ ਆਰ ਟੀ ਓ ਨਹੀਂ ਖੜਾ ਹੁੰਦਾ ਗਾ ਵੀ ਉਸ ਤਰੀਕੇ ਦੇ ਨਾਲ ਧੱਕੇ ਨਾਲ ਲੰਗਰ ਛਕਾਉਣਾ ਜੀ ਤੁਹਾਨੂੰ ਅਸੀਂ। ਮਤਲਬ ਉਹੀ ਪੈਸਾ ਜੇ ਅਸੀਂ ਗਰੀਬਾਂ ਦੇ ਵਿੱਚ, ਠੀਕ ਹੈ ਯਾਰ, ਆਹ ਸਾਡੇ ਪਰਿਵਾਰ ਦੇ ਨਾ ਨਾਲ ਜਿਹੜਾ ਬੰਦਾ ਮੰਨ ਲਓ ਪੰਜਾਹ ਹਜ਼ਾਰ ਰੁਪਈਆ ਲੰਗਰ ਦੇ ਵਿੱਚ ਲਾਉਂਦਾ, ਉਹਦੇ ਪਿੰਡ 'ਚ ਕੋਈ ਗਰੀਬ ਘਰ ਹੈ ਨਹੀਂਗਾ? ਕਿਸੇ ਧੀ ਭੈਣ ਦੀ ਸ਼ਾਦੀ ਕਰਾ ਦੇਵੇ, ਕਿਸੇ ਬੱਚੇ ਦੇ ਕੱਪੜੇ ਬਣਾ ਤੇ, ਕਿਸੇ ਨੂੰ ਸਕੂਲ ਲਾ ਤਾ, ਗੁਰੂ ਘਰ ਜਾਣ ਦੀ ਆਦਤ ਪਾਓ। ਗੱਲ ਮੁੱਕਦੀ ਤਾਂ ਇੱਥੇ ਆ ਵੀ ਅਸੀਂ ਲੋਕਾਂ ਨੂੰ ਆਦਤ ਕਿਵੇਂ ਪਾਉਣੀ ਆ ਵੀ ਗੁਰੂ ਵਾਲੇ ਹੋਣ, ਗੁਰੂ ਨਾ ਬਣਨ। ਹੁਣ ਤੁਸੀਂ ਮੇਰੀ ਕਹਾਣੀ ਸੁਣ ਲਈ ਹੈ ਨਾ ਵੀ ਗੁਰੂ ਵਾਲੇ ਬਣਨ ਲੋਕ, ਮਤਲਬ ਕਿਵੇਂ ਬਣਨ, ਕੀ ਫਾਰਮੂਲਾ ਆ। ਅਸੀਂ ਉੱਥੇ ਨਾ ਡਾਇਲੋਗ ਮਾਰਦੇ ਆ। ਜੇ ਅਸੀਂ ਸ਼ਰਧਾ ਇਹ ਰੱਖਦੇ ਆ ਵੀ ਅਸੀਂ ਸਾਨੂੰ ਕੋਈ ਪੈਸੇ ਦੇਵੇ, ਸਾਡੀ ਕੋਈ ਮਦਦ ਕਰੇ, ਉਹ ਸਿੱਖੀ ਨਹੀਂ ਹੁੰਦੀ। ਅਸੀਂ ਨਾ ਇਹ ਡਾਇਲੋਗ ਮਾਰਦੇ ਹਾਂ, ਲੇਕਿਨ ਜ਼ਮਾਨੇ ਦੇ ਹਿਸਾਬ ਨਾਲ ਤਾਂ ਸਮਝਣਾ ਪੈਣਾ ਨਾ ਸਾਨੂੰ ਵੀ ਲੋਕਾਂ ਦੀਆਂ ਜ਼ਰੂਰਤਾਂ ਆ ਭਾਈ। ਹੋ ਸਕਦਾ ਸਾਹਮਣੇ ਵਾਲੇ, ਹੁਣ ਮੈਂ ਧਰਮਾਂ ਦਾ ਨਾਂ ਨਹੀਂ ਲੈਣਾਗਾ, ਵੀ ਸਾਹਮਣੇ ਵਾਲੇ ਧਰਮਾਂ ਵਾਲੇ ਆ ਜਿਹੜੇ, ਉਹਨਾਂ ਨੂੰ ਕੋਈ ਲਾਲਚ ਦਿੰਦੇ ਆ ਜਾਂ ਉਹਨਾਂ ਦਾ ਘਰ ਬਣਾਤਾ ਜਾਂ ਇਦਾਂ ਕੁਛ ਹਨਾ, ਵੀ ਲੋਕੇ ਕਿਸੇ ਦਾ ਜੀਵਨ ਵਧੀਆ ਹੋ ਗਿਆ, ਅਗਲਾ ਕਹਿੰਦਾ ਵੀ ਨਹੀਂ ਆਪਾਂ ਨੂੰ ਇਹ ਠੀਕ ਆ। ਠੀਕ ਆ, ਮੈਂ ਹੁਣ ਕਈ ਵਾਰ ਨਾ ਚੌੜ ਕਰਨ ਲੱਗ ਪਈਦਾ ਆ, ਵੀਡੀਓ ਕਰੀਦਾ ਤੇ ਚੌੜ ਕਰਨ ਲੱਗ ਪਈਦਾ ਆ ਵੀ ਐਵੇਂ ਮਜ਼ਾਕ ਕਰਨ ਲੱਗ ਪਏ, ਹੱਸਣ ਲੱਗ ਪਏ। ਤੁਹਾਨੂੰ ਪਤਾ ਨਹੀਂਗਾ ਸ਼ਾਇਦ, ਸ਼ਾਇਦ ਤੁਸੀਂ ਪਤਾ ਦਾੜੀ ਕੇਸ ਵਾਲੇ ਜਿਹੜੇ ਸਿੱਖ ਉਹ ਕੀ ਸੋਚ ਲੈਂਦੇ ਆ ਵੀ ਇਹਨਾਂ ਨੂੰ ਦਰਦ ਨਹੀਂਗਾ, ਲੇਕਿਨ ਦਰਦ ਬਹੁਤ ਹੁੰਦਾ ਆ, ਕਸਮ ਨਾਲ ਬਹੁਤ ਦਰਦ ਹੁੰਦਾ ਜਦੋਂ ਜਦੋਂ ਕੋਈ ਗੁਰੂਆਂ ਨੂੰ ਜਾਂ ਸ਼ਹੀਦਾਂ ਨੂੰ ਕੋਈ ਗਲਤ ਬੋਲਦਾ ਨਾ, ਦਰਦ ਬਹੁਤ ਹੁੰਦਾ, ਬਹੁਤ ਦਰਦ ਹੁੰਦਾ ਯਾਰ।
ਇਹ ਨਹੀਂ ਹੁੰਦਾ ਗਾ ਕਿ ਕੋਈ ਵੀ ਹਾਂ ਵੀ ਦਾੜ੍ਹੀ ਕੇਸ ਰੱਖੇ ਤਾਂ ਉਹਨੂੰ ਤਕਲੀਫ ਹੁੰਦੀ ਹੈ, ਸਾਨੂੰ ਵੀ ਹੁੰਦੀ ਹੈ ਯਾਰ। ਖੂਨ ਖੋਲਦਾ ਯਾਰ, ਸਾਡਾ ਵੀ ਖੋਲਦਾ ਯਾਰ। ਜਦੋਂ ਅਸੀਂ ਦੇਖਦੇ ਹਾਂ ਨਾ ਵੀ ਯਾਰ ਸਾਡੇ ਬੰਦੇ ਸਾਡੇ ਨਾਲ ਹੈ ਨਹੀਂ ਗੇ ਯਾਰ, ਦਰਦ ਹੁੰਦਾ ਇਹਨਾਂ ਗੱਲਾਂ ਦਾ ਯਾਰ। ਜਦੋਂ ਜਦੋਂ ਮੇਰਾ ਵਰਗਾ ਬੰਦਾ ਵੇਖਦਾ ਨਾ ਵੀ ਯਾਰ ਸਾਡੇ 'ਚ ਇੰਨਾ ਘਸਮਾਨ ਪਿਆ ਹੋਇਆ ਆ ਯਾਰ, ਫਿਰ ਨਾ ਕੌਣ ਆ ਕੇ ਬੰਦਾ ਖੜੂਗਾ ਯਾਰ। ਮੈਂ ਜਾ ਕੇ ਮੈਂ ਜਾ ਕੇ ਕਿਸੇ ਦੇ ਵੀ ਗੋਲੀ ਮਾਰ ਦੇਣਾ ਜਿਹੜਾ ਸਿੱਖੀ ਦੇ ਖਿਲਾਫ ਬੋਲਦਾ। ਮੈਂ ਕਿਸੇ ਕਿਸੇ ਨੇ ਖੜਨਾ ਮੇਰੇ ਮਗਰ? ਕਿਸੇ ਨੇ ਨਹੀਂ ਖੜਨਾ ਗਾ, ਮੈਨੂੰ ਪਤਾ ਇਸ ਚੀਜ਼ ਦਾ। ਲੋਕੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰ ਤੇ ਲੋਕਾਂ ਨੇ ਇੰਨਾ ਕੁਝ, ਫਿਰ ਜੇ ਮੇਰੇ ਵਰਗਾ ਕਹਿੰਦਾ ਤਾਂ ਫਿਰ ਮਤਲਬ ਨਾ, ਹੁਣ ਤੁਸੀਂ ਕਹੋਗੇ ਵੀ ਤੂੰ ਏਦਾਂ ਖੁਦ ਏਦਾਂ ਕਰੀ ਜਾਂਦਾ ਹਨਾ। ਦਰਦ ਹੁੰਦਾ ਯਾਰ, ਰੋਣਾ ਆਉਂਦਾ ਇਹਨਾਂ ਗੱਲਾਂ ਤੇ। ਤੁਸੀਂ ਖੜਦੇ ਨਹੀਂ ਗੇ ਯਾਰ। ਜਿਹੜਾ ਬੰਦਾ ਸੱਚ ਬੋਲਦਾ, ਇਮਾਨਦਾਰੀ ਦੀ ਗੱਲ, ਤੂੰ ਆਰ ਐਸ ਐਸ ਦਾ ਬੰਦਾ, ਤੂੰ ਆਰ ਐਸ ਐਸ ਦਾ ਬੰਦਾ, ਹਿੰਦੂਆਂ ਦੇ ਉੱਥੇ ਵੜ ਜਾ, ਫਲਾਣਿਆਂ ਦੇ ਉੱਥੇ ਵੜ ਜਾ। ਅਸੀਂ ਗੱਲ ਨੂੰ ਸਮਝਦੇ ਨਹੀਂ ਹੈ ਯਾਰ। ਤੂੰ ਖੋਤਾ, ਤੂੰ ਕੰਜਰ, ਤੇਰੀ ਭੈਣ ਦੇ, ਤੇਰੀ ਮਾਂ ਦੇ, ਬਸ ਇਹੀ ਇਹੀ ਕੁਛ ਹੈ ਸਾਡੇ 'ਚ, ਹੋਰ ਕੁਛ ਨਹੀਂ ਹੈ ਯਾਰ। ਮੰਨਣਾ ਪੈਣਾ ਯਾਰ ਸਾਨੂੰ ਇਸ ਗੱਲ ਨੂੰ। ਬਾਈ ਜੀ ਸੌਰੀ ਆ ਮੈਂ ਯਾਰ, ਜੇ ਕਿਸੇ ਨੂੰ ਮੇਰੀ ਗੱਲ ਤੋਂ ਮਤਲਬ ਐਵੇਂ ਲੱਗਾ ਨਾ ਕਿ ਯਾਰ ਮੈਂ ਕੀ ਕਵਾਂ ਯਾਰ। ਮੇਰੇ ਕੋਲ ਬਾਈ ਹੋਰ ਸਾਧਨ ਬਹੁਤ ਆ YouTube ਤੋਂ ਪੈਸਾ ਕਮਾਉਣ ਦੇ। ਸੌਰੀ, ਮੈਂ ਨਹੀਂ ਬੋਲਦਾ ਗਾ ਅੱਗੇ ਤੋਂ, ਮੈਂ ਨਹੀਂ ਬੋਲਦਾ ਗਾ। ਜਿੱਦਾਂ ਹੋਰ ਮੈਂ ਹੁਣ ਕੀ ਕਵਾਂ, ਫਿਰ ਤੁਸੀਂ ਫੇਰ ਗਾਲਾਂ ਕੱਢਣੀਆਂ, ਮੈਨੂੰ ਪਤਾ ਤੁਸੀਂ ਗਾਲਾਂ ਹੀ ਕੱਢ ਸਕਦੇ ਹੋ, ਹੋਰ ਕੁਛ ਨਹੀਂ ਕਰ ਸਕਦੇ ਯਾਰ।